ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਦੋ ਡੱਬੀਆਂ ਵਹਿੜਾਂ ਫੁੱਲ ਵੱਡੀਆਂ ਤੇ ਇੱਕ ਕਾਲੇ ਰੰਗ ਦੀ ਜਰਸੀ ਹੈ, ਪਰਲੇ ਪਾਸੇ ਲਾਸਟ ਖੜੀ ਹੈ, ਚੰਗੇ ਦੁੱਧ ਵਾਲੀ, ਉਹ ਵੀ ਵੱਡੀ ਜਰਸੀ ਹੈ, ਲੋਕਲ ਵੀਰ ਕਹਿੰਦਾ ਲਈ ਹੈ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਂ ਜਗਦੇਵ ਸਿੰਘ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਿਓ।
7657992440, 7657992440।
ਤਿੰਨ ਪਸ਼ੂ ਜਗਦੇਵ ਆ।
ਹਾਂਜੀ, ਤਿੰਨ ਪਸ਼ੂ ਆ। ਪਹਿਲਣ ਵੈੜ ਆਈ ਆ, ਕੱਲ੍ਹ ਰਾਤ ਸੂਈ ਆ ਬਾਈ, ਰਾਤ ਨੂੰ 2:30 ਵਜੇ, ਤੇਰੀ 5 ਵਜੇ ਜੇਰ ਪੈ ਗਈ ਸੀਗੀ। ਹੁਣ ਬਾਈ 13 ਤੋਂ 14 ਕਿਲੋ ਬੌਲੀ ਤਿਆਰ ਆ ਜਮਾਂ ਡੱਬੇ ਮਾਰਨ ਨੂੰ।
ਤਿਆਰ ਹੈ।
ਹਾਂਜੀ, ਆਪਣੇ ਘਰੇ ਦੋ ਡੰਗ ਤਿੰਨ ਡੰਗ ਚੋ ਕੇ ਲੈ ਕੇ ਜਾਵੇ।
ਕਿੰਨਾ ਕੁ ਪਿਆ ਜੂ?
ਦੁੱਧ ਬਾਈ ਪਿਆ ਦੂਗੀ ਬਸ 18-19 ਕਿਲੋ ਦੁੱਧ।
ਚਾਹੀਦਾ ਇਹਨਾਂ ਦਾ।
ਹਾਂਜੀ ਬਾਈ।
ਕੱਢੀਏ ਬਾਹਰ ਨੂੰ।
ਆ ਬਾਈ ਨਾ ਮਸ਼ੀਨੀ ਚਵਾਈ ਜਿਹੜੀ ਅਸੀਂ ਆਪਾਂ ਹੱਥੀਂ ਵੀ ਚਵਾਈ ਕਰਦੇ ਹਾਂ, ਮਸ਼ੀਨੀ ਚਵਾਈ ਤੇ ਵਧੀਆ ਆਈ।
ਦੋਸਤੋ, ਰਾਤ ਦੀ ਸੂਈ ਹੈ, ਸਵੇਰ 5 5:30 ਵੀਰ ਦੱਸਦਾ ਕਿ ਜੇਰ ਪੈ ਗਈ ਹੈ, ਮਗਰ ਵੱਛਾ। ਚਵਾਈ ਦੀ ਬਾਈ ਦੱਸਦਾ ਪੂਰੀ ਚੰਗੀ ਹੈ, 14-15 ਕਿਲੋ ਖੁੱਲੀ ਬੌਲੀ ਵੀਰ ਕਹਿੰਦਾ ਤਿਆਰ ਹੈ। ਜਿਹਦੇ ਪਸੰਦ ਆਊਗੀ ਭਾਵੇਂ ਅਗਲਾ 2 ਟਾਈਮ ਭਾਵੇਂ 3 ਟਾਈਮ ਚੋ ਕੇ ਲੈ ਜੇ। ਚਿੱਟੇ ਰੰਗ ਦੀ ਵੱਛੀ, ਨੁਕਰੀ ਘੋੜੀ ਵਰਗੀ, ਫੁੱਲ ਹੀ ਵੱਡੀ ਹੈ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਹੈ। ਜਗਦੇਵ ਦੇ ਮੋਢੇ ਤੋਂ ਤਾਂਹ ਦੀ ਜਾਂਦੀ ਹੈ। ਬਾਕੀ ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀ ਹੈ। ਫੁੱਲ ਵੱਡੀ ਵੱਛੀ, ਪਹਿਲਾ ਸੂਆ, ਪਲੂਣ ਬੈਡ ਪ੍ਰਿੰਟ ਵਾਲੀ। ਵੀਡੀਓ ਬਣਾਉਣ ਦਾ ਸਮਾਂ ਦੱਸ ਦਿੰਦਾ ਕਿਉਂਕਿ ਸੂਈ ਸਵਾਈ ਹੈਗੀ ਆ, ਸੁਬਾਹ ਦੀ ਚਵਾਈ ਹੋਈ ਵੀ ਹੈ। 12 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, 6 ਘੰਟੇ ਪਏ ਆ। 6 ਵਜੇ ਦੇ ਹਿਸਾਬ ਨਾਲ ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਮੁੱਲ ਜਗਦੇਵ ਜਾਇਜ਼ ਜਿਹਾ ਲੈਣ ਦੇਣ ਵਾਲਾ
65,000 ਚ ਮਾਨਤਾਨ ਕਰ ਦਾਂਗੇ ਵੱਡੇ ਬਾਈ।
65,000।
ਹਾਂਜੀ ਬਾਈ।
ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਆ, ਏਡੀ ਵੈੜ ਆ 64-65 ਹਜ਼ਾਰ ਦੀ ਦਿੰਦਾ ਵੀ ਕੌਣ ਆ। ਬਾਕੀ ਤੁਸੀਂ ਵੀ ਡੇਲੀ ਵੀਡੀਓ ਵੇਹਨੇ ਆ।
ਬਾਈ ਇਹਦੀ ਯਾਰ ਨਿਆਣਾ ਲਾਉਣਾ ਲਾਓ, ਨਹੀਂ ਲਾਉਣਾ ਨਾ ਲਾਓ ਬਾਈ।
ਠੀਕ ਹੈ,
ਮੈਂ ਨਿਆਣੇ ਤੋਂ ਬਗੈਰ ਹੀ ਚੋਣਾ ਵੱਛੀ ਆਹ।
ਸਹੀ ਹੈ। 65,000 ਚੋਂ ਥੋੜਾ ਘਣਾ ਮਾਨ ਤਾਨ ਹੋ ਜੂ, ਦੁੱਧ 18-19 ਕਿਲੋ ਖੁੱਲਾ ਪਿਆ ਜੂ, ਬਾਕੀ ਜਾਤ ਵਾਲੀ ਹੋ ਸਕਦਾ।
ਹਜੇ ਤਾਂ ਬਾਈ ਵੱਛੀ ਨੇ ਨਿਖਰਨਾ ਭਲਾ ਭਲਾ ਚੰਗਾ ਕਹਿੰਦੇ ਲੇਵਾ ਹੋਰ ਬਣਾਉਣਾ ਵੱਛੀ ਨੇ ਬਾਈ ਹਜੇ ਤਾਂ। ਇਹ ਦੇਣੇ ਦੂਜਾ ਸੂਈ ਨੂੰ ਅੱਜ ਤਾਂ।
ਸਹੀ ਹੈ ਜੀ।
ਹਾਂਜੀ।
2 ਨੰਬਰ ਤੇ ਆ ਜਾਈਏ।
ਆਹ ਬਾਈ ਦੂਜਾ ਸੂਆ ਬੈਠ ਸੂੰਦੀ ਹੈਗੀ। ਇਹਦੇ ਬਾਈ ਦੋ ਚਾਰ ਦਿਨ ਹੀ ਰਹਿੰਦੇ ਹੈਗੇ ਸੂਣ ਚ ਇਹਦੇ।
ਠੀਕ ਹੈ, ਕਿੰਨਾ ਕੁ ਦੁੱਧ ਕੱਢ ਜੂ ਜਗਦੇਵ?
ਹਾਂਜੀ ਬਾਈ। ਆਹ ਬਾਈ ਦੁੱਧ ਪਿਆ ਦੇ 20 ਤੋਂ ਪਲੱਸ ਬਾਈ।
2-4 ਦਿਨ ਬਾਈ ਦੱਸਦਾ ਲੈ ਜੂ, 20 ਪਲੱਸ ਦੁੱਧ ਪਿਆ ਜੂ। ਆ ਨਾੜੂਆ ਵੇਖ ਲਓ, ਇੱਕ ਨੰਬਰ ਦਾ ਬੱਚੇ ਦਾ ਨਾਲ ਹੀ ਹੈ, ਵੱਡੀ ਵੈੜ ਆ, ਡੱਬੀ ਪ੍ਰਿੰਟ ਵਾਲੀ।
ਆਹ
ਬਾਕੀ ਹੁਣ ਰੁੱਤ ਵਧੀਆ ਆ ਗਈ ਹੈ, ਮੌਸਮ ਦਾ ਹੁਣ ਫੁੱਲ ਹੀ ਫਰਕ ਪੈ ਗਿਆ, ਹੋਰ ਹਫ਼ਤੇ ਖੰਡ ਨੂੰ ਤਾਂ ਪੂਰਾ ਪੈ ਜਾਣਾ। ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਕਰਮ ਵਾਲੀ ਦੁੱਧ ਪਿਆ ਜੂ। ਬਾਕੀ ਇਹ HF ਨਸਲ ਤਾਂ ਕਰਮ ਵਾਲੀਆਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ।
ਆ ਗਾਂ ਬਾਈ ਆਪਣੇ ਕੋਲ ਕੱਲ ਹੀ ਆਈ ਹੈਗੀ।
ਕੱਲ ਹੀ ਬਾਈ ਕਹਿੰਦਾ ਵਹਿੜ ਆਈ ਆ, ਬੱਠਲ ਭਰ ਕੇ ਜੇ ਫੀਡ ਦਾ ਪਾਇਆ, ਆਪੇ ਕਰਮ ਵਾਲੀ ਨੇ ਬਾਲਟੀ ਡੱਕ ਕੇ 10 ਕਿਲੋ ਵਾਲੀ ਦੁੱਧ ਹੀ ਦੇ ਦੇਣੀ ਆ। ਸਵੇਰ ਸ਼ਾਮ 10-10 ਕਿਲੋ ਖੁੱਲਾ ਦੁੱਧ ਪਿਆ ਜੂ। ਤੇ ਜੇ ਮੁੱਠ ਕੁ ਦਾਣਾ ਪਾਉਣਾ ਫਿਰ ਤਾਂ ਤੁਹਾਨੂੰ ਵੀ ਪਤਾ ਦੁੱਧ ਦੇਣਾ ਤਾਂ ਪਾਏ ਦਾ, ਜਿੰਨੀ ਸੇਵਾ ਵੱਧ ਕਰ ਲਓਗੇ। ਫਾਰਮ ਵਾਲੀਆਂ ਵਹਿੜਾਂ ਹੁਣ 40 40, 50 50, 60 60 ਕਿਲੋ ਦੁੱਧ ਪਿਆ ਦਿੰਦੀਆਂ। ਜੇ ਉਹਨਾਂ ਨੂੰ ਵੀ ਉਹਨਾਂ ਦਾ ਮਾਲਕ ਮੁੱਠ ਕੁ ਦਾਣਾ ਪਾਵੇ, ਫਿਰ 40 ਕਿਲੋ 50 ਕਿਲੋ ਦੁੱਧ ਉਹਨਾਂ ਨੇ ਕਾਹਦਾ ਦੇਣਾ? ਰੱਜਵੀਂ ਉਹ ਫੀਡ ਪਾਉਂਦੇ ਆ ਤੇ ਕਰਮ ਵਾਲੀਆਂ ਰੱਜਵਾਂ ਦੁੱਧ ਦਿੰਦੀਆਂ।
ਬਾਈ ਨਾੜਾਂ ਵੇਲਾ ਲੇਵੇ ਤੇ ਕਿੰਨੀਆਂ ਏ।
ਥਣ ਪੂਰਾ ਚੰਗਾ, ਹਵਾਨਾ ਸਾਰਾ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ, ਚਾਰ ਹੀ ਥਣ ਗੁਲਾਬੀ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ, ਮੁੱਲ ਜਾਇਜ਼ ਆ।
ਸੇਮ ਹੀ ਆ ਬਾਈ, ਇਹਦੇ ਵੀ 65,000 ਚ ਮਾਨਤਾਨੀ ਆ।
65 65, ਜੇ ਕੋਈ ਜੋੜੀ ਲੈ ਲੂ ਪੂਰਾ ਵੱਧ ਹੋ ਜੂ।
ਹਾਂਜੀ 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 ਵੱਡੇ ਬਾਈ।
ਦੋਸਤੋ, ਪਹਿਲਾ ਜੋੜਾ 65 65,000 ਦਾ ਵੀਰ ਕਹਿੰਦਾ ਦੇ ਦੇਣਾ, ਤੇ ਜੇ ਕੋਈ ਜੋੜੀ ਲੈ ਲੈਂਦਾ ਫਿਰ ਬਾਈ ਕਹਿੰਦਾ ਹੋਰ ਵੀ ਮਾਨ ਤਾਨ ਕਰ ਦੂੰਗਾ। ਜਰਸੀ ਤੇ ਆ ਜਾਈਏ, ਕਿੰਨਵਾਂ ਸੂਆ?
ਆ ਬਾਈ ਦੂਜਾ ਸੂਆ ਸੂੰਦੀ ਹੈਗਾ ਵੈੜ ਨਾ ਤੇਰੇ ਖੜੇ ਖੜੀ ਆਈ ਹੈਗੀ। ਆ ਨਾਲ ਦੇ ਪਿੰਡੋਂ ਖਰੀਦੀ ਬਹਿਬਲੋਂ ਆਪਣੇ ਬਾਈ।
ਬਹਿਬਲੋਂ?
ਹਾਂਜੀ ਬਾਈ।
ਕਿੰਨੇ ਕੁ ਦਿਨ ਲੈ ਜੂ?
ਇਹਦੇ ਬਾਈ 8 ਤਰੀਕ ਨੂੰ ਦਿਨ ਪੂਰੇ ਹੁੰਦੇ ਹੈਗੇ।
5 ਦਿਨ ਪਏ ਆ।
ਹਾਂਜੀ ਬਾਈ।
ਕਿੰਨਾ ਕੁ ਦੁੱਧ ਦੱਸਦੇ ਹੋ?
ਦੁੱਧ ਬਾਈ ਉਹਨਾਂ ਨੇ ਦੱਸਿਆ 18 19 ਕਿਲੋ ਦੁੱਧ ਚੋਇਆ ਬਾਈ।
ਠੀਕ ਹੈ।
ਆਪਾਂ ਤਾਂ ਧਾਰਾਂ ਵੀ ਨਹੀਂ ਮਾਰੀਆਂ, ਆਪਾਂ ਧਾਰਾਂ ਮਾਰ ਕੇ ਲੈ ਕੇ ਆਪਾਂ ਕਹਿੰਦੇ 20 ਕਿਲੋ ਦੁੱਧ ਪਾ ਦੂਗੀ ਵੱਛੀ ਬਾਈ।
ਕੱਢੀਏ ਬਾਹਰ ਨੂੰ। ਦੋਸਤੋ, ਨਾਲ ਦੇ ਪਿੰਡੋਂ ਬਹਿਬਲੋਂ ਬਾਈ ਕਹਿੰਦਾ ਵਹਿੜ ਲਈ ਆ। ਜਦੋਂ ਮੈਂ ਆਇਆ ਉਦੋਂ ਹੀ ਵੀਰ ਨੇ ਗੱਡੀ ਤੋਂ ਲਾਹੀ ਆ, ਹੁਣੇ ਗੱਡੀ ਵਾਲਾ ਬੰਦਾ ਗਿਆ। ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਕਿ 18 ਕਿਲੋ ਦੁੱਧ ਇਹਦੇ ਥੱਲੋਂ ਅਸੀਂ ਚੋਇਆ, ਪਰ ਬਾਈ ਕਹਿੰਦਾ ਆਪਾਂ ਤਾਂ ਧਾਰਾਂ ਹੀ ਮਾਰੀਆਂ, ਪਰ ਹਵਾਨੇ ਦੀ ਤਿਆਰੀ ਦੇ ਹਿਸਾਬ ਨਾਲ ਬਾਈ ਕਹਿੰਦਾ ਲੱਗਦਾ 18-20 ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਵੱਡੀ ਵਹਿੜ ਆ, ਜੇ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਜਰਸੀ ਨਸਲ ਦੀ ਵਹਿੜ ਆ, ਕਲਰ ਬਲੈਕ ਆ, ਹਵਾਨਾ ਸੋਹਣਾ, ਥਣ ਭਾਂਡੇ ਦੀ ਸਾਫ ਸੁਥਰੀ ਆ, ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ। ਬਾਕੀ ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੇਣਾ। ਆ ਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਗੈਠਾਂ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ।
ਬਾਈ ਚਵਾ ਤੂੰ ਬਹੁਤ ਚੰਗਾ ਬੱਚੀ, ਮੈਂ ਪਾਸ ਕਰਕੇ ਲਿਆਂਦੀ ਹੈ ਨਾ।
ਠੀਕ ਹੈ, ਸੀਲ ਸਾਊ ਪੂਰੀ ਆ, ਚਵਾ ਚੂ ਵੀਰ ਦੱਸਦਾ ਪੂਰਾ ਚੰਗਾ, ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ ਗੈਪ 'ਚ ਲੱਗੇ ਹੋਏ ਆ।
ਆ ਵੇਲਾ ਬਾਈ ਢਿੱਲਾਂ ਦਾ ਕਿੰਨੀਆਂ ਸੀ
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, 18-20 ਕਿਲੋ ਖੁੱਲਾ ਦੁੱਧ ਪਿਆ ਜੂ ਤੇ ਦੁੱਧ ਵੀ ਮੱਝ ਵਰਗਾ ਆਊ ਜਮਾ ਚਿੱਟਾ। ਦੂਜੇ ਸੂਏ ਵੱਛੀ ਸੂੰਦੀ ਆ, ਬਲੈਕ ਕਲਰ ਦੀ ਜਰਸੀ ਆ।
ਯਾਰ ਬਾਈ ਹਰੇਕ ਦਾ ਪੰਜਾਬ ਵਾਲੀ ਆ ਹੁੰਦੀ ਆ ਰੀਝ ਪੰਜਾਬ ਵਾਲੀ। ਵਜਨ ਵੇਲਾ ਬਾਈ ਐਚ ਦੇ ਬਰਾਬਰ ਹੀ ਹੈਗੀ।
ਸਹੀ ਆ, ਮੁੱਲ ਜਾਇਜ਼ ਆ।
ਇਹਦਾ ਮੁੱਲ ਬਾਈ 75,000 72,000 ਦੀ ਜਸਟ ਨੂੰ ਹੀ ਹੋਊਗੀ ਬਾਈ।
ਠੀਕ ਆ।
ਹਾਂਜੀ ਬਾਈ।
ਦੋਸਤੋ, ਮੁੱਲ 75,000 ਹੈ, 72,000 ਦੀ ਵੀਰ ਕਹਿੰਦਾ ਦੇਣੀ ਆ। ਵੱਡੀ ਜਰਸੀ ਆ, 18-20 ਕਿਲੋ ਖੁੱਲਾ ਦੁੱਧ ਪਿਆ ਜੂ। 18 ਕਿਲੋ ਦੁੱਧ ਪਿਛਲੇ ਸੂਏ ਦਿੱਤਾ, 18-20 ਖੁੱਲਾ ਪਿਆਉਣ ਦਾ ਹੱਕ ਬਣਦਾ ਕਿਉਂਕਿ ਵਹਿੜ ਵੱਡੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ ਤਿੰਨ ਵਹਿੜਾਂ ਵੀਰ ਦੀਆਂ ਸੇਲ ਆ, ਦੋ ਡੱਬੀਆਂ ਪ੍ਰਿੰਟ ਵਾਲੀਆਂ, 20-20 ਕਿਲੋ ਦੁੱਧ ਪਿਆ ਜਾਣੀਆਂ, 65-65 ਹਜ਼ਾਰ ਮੁੱਲ ਆ। ਤੇ 3 ਨੰਬਰ ਬਲੈਕ ਕਲਰ ਦੀ ਜਰਸੀ ਆ, 72,000 ਦੀ ਬਾਈ ਕਹਿੰਦਾ ਦੇ ਦੇਣੀ ਆ। 20 ਕਿਲੋ ਦੁੱਧ ਵੀਰ ਦੱਸਦਾ ਪਿਆ ਜੂ, ਨਹੀਂ ਕੋਈ ਸੌਦਾ ਕਰ ਲਿਆ, ਜਦੋਂ ਸੂ ਪੈਂਦੀ ਅਗਲਾ ਚੋ ਕੇ ਲੈ ਜੇ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ।
ਹਾਂਜੀ ਬਾਈ ਕੌਣ ਬਾਈ? ਬਾ ਹੁੰਦੇ ਹੁਣ ਬੰਦੇ ਦੇ ਬਿਆਨਾਂ ਦੇ ਗਏ ਸੀਗੇ।
ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਸ ਠੀਕ ਆ, ਲੈ ਜਾਣਗੇ।